ਜਾ ਰਹੀ ਹੈ ਔਰੰਗਜ਼ੇਬ ਨੂੰ ਪਰ ਕਮਾਲ ਦੀ ਗੱਲ ਹੈ ਸਿਫਤ ਕੀਤੀ ਜਾ ਰਹੀ ਹੈ ਅਕਾਲ ਪੁਰਖ ਦੀ ਖੁਦਾ ਦੀ ਅੱਜ ਤੱਕ ਬਾਦਸ਼ਾਹ ਨੂੰ ਜਿਹੜੀ ਚਿੱਠੀ ਲਿਖੀ ਜਾਂਦੀ ਉਹਦੇ ਵਿੱਚ ਲੋਕ ਪਹਿਲਾਂ ਬਾਦਸ਼ਾਹ ਦੀ ਉਸਤਤ ਕਰਦੇ ਨੇ ਜਹਾਂ ਪਨਾ ਵਰਗੇ ਸ਼ਬਦ ਵਰਤਦੇ ਨੇ ਰਾਜਤ ਵਰਗੇ ਸ਼ਬਦ ਵਰਤਦੇ ਨੇ ਕਿ ਤੂੰ ਸਾਰਿਆਂ ਨੂੰ ਰਿਜਕ ਦੇਣ ਵਾਲਾ ਸਾਰਿਆਂ ਦਾ ਰਾਖਾ ਸਾਰਿਆਂ ਦਾ ਤਾਜ

ਔਰ ਉਹ ਜੇਬ ਨੂੰ ਸਚੀਆਂ ਸੁਣਾਈਆਂ ਆਪਣੇ ਆਪ ਨੂੰ 2-5 ਵਕਤ ਦਾ ਨਮਾਜ਼ੀ ਕਹਿਣਾ ਮੱਕੇ ਦਾ ਹਾਜੀ ਕਹਿਣਾ ਔਰ ਸੁਨਨਤ ਦੇ ਵਿੱਚ ਤੇ ਸ਼ਰਅ ਵਿੱਚ ਚੱਲਣ ਵਾਲਾ ਆਪਣੇ ਆਪ ਨੂੰ ਮੁਸਲਮਾਨ ਅਖਵਾਣਾ ਪਰ ਸੱਚ ਤਾਂ ਇਹ ਹੈ ਤੇਰੇ ਵਰਗਾ ਬੇਗਰਮ ਤੇਰੇ ਵਰਗਾ ਖੁਦਗਰਜ਼ ਤੇਰੇ ਵਰਗਾ ਫਰੇਬੀ ਤੇਰੇ ਵਰਗਾ ਠੁਕਾ ਕੋਈ ਨਹੀਂ ਯਾਦ ਰੱਖਿਓ ਉਸ ਸਮੇਂ ਦੇ ਹਾਕਮ ਨੇ ਇਹ ਗੱਲ ਕਹਣੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਿੱਸੇ ਵਿੱਚ ਆ ਸਕਦਾ ਹੈ ਇਹਨੇ ਥੋੜਾ ਪਰਿਵਾਰ ਹੀ ਸਾਰਾ ਜਿਹੜਾ ਹੈ ਗੁਰੂ ਸਾਹਿਬ ਦਾ ਖੰਨੂ ਕਰਦੇ ਹੋਏ ਕਿਉਂਕਿ ਸਮੇਂ ਦਾ ਬਾਦਸ਼ਾਹ ਹੈ ਕਿ ਹਜ਼ੂਰ ਲਫ਼ਜ਼ ਵਰਤਦੇ ਬੈਣ ਨਾ ਜਾਣਨ ਕਿ ਇਹ ਮਰਦ ਪਹਿਨਾ ਸ਼ਿਕਨ ਨਾ ਦਾਨੋਂ ਨਾ ਦਾਨ ਦਾ ਅਰਥ ਮੈਂ ਨਹੀਂ ਸੀ ਜਾਣਦਾ ਕਿ ਜਿਹੜਾ ਆਪਣੇ ਆਪ ਨੂੰ ਪੈਗੰਬਰ ਦਾ ਸੱਚਾ ਮੁਸਲਮਾਨ ਅਖਵਾ ਰਿਹਾ ਹੈ ਇਹ ਵਾਦਾ ਕਰਕੇ ਮੁਕਰ ਸਕਦਾ ਕਸਮ ਖਾ ਕੇ ਤੋੜ ਸਕਦਾ ਮੈਂ ਨਹੀਂ ਸੀ ਜਾਣਦਾ ਕਿ ਇਹ ਜਿਹੜੇ ਪਹਿਮਾ ਸ਼ਿਕੰਮ ਨੇ ਪਹਿਮਾ ਸ਼ਿਕੰਮ ਦਾ ਅਰਥ ਹੈ ਵਾਦਾ ਕਰਕੇ ਤੋੜ ਦੇਣ ਵਾਲਾ

ਉਹ ਉਹ ਜਾਂ ਚੜਾ ਦਿੱਤੀਆਂ ਜਿਹੜਾ ਬਾਦਸ਼ਾਹ ਕੁਰਾਨ ਦੀ ਕਸਮ ਖਾ ਕੇ ਕੁਰਾਨ ਦੀ ਕਸਮ ਆਪ ਹੀ ਤੋੜ ਦਿੰਦਾ ਹੈ ਇੱਕ ਬਾਦਸ਼ਾਹ ਦਾ ਇਹ ਹਾਲ ਹੈ ਕਿ ਉਹ ਇਸਲਾਮ ਤੇ ਕੋਈ ਭਰੋਸਾ ਨਹੀਂ ਕਰ ਰਿਹਾ ਉਹ ਕੁਰਾਨ ਤੇ ਕੋਈ ਭਰੋਸਾ ਨਹੀਂ ਕਰ ਰਿਹਾ ਉਹ ਨਹੀਂ ਮੰਨ ਰਿਹਾ ਕਿ ਇਹ ਰੱਬ ਦੀਆਂ ਆਇਆਂ ਖੁਦਾ ਦੀਆਂ ਆਇਆਂ ਹੋਈਆਂ ਆਇਤਾਂ ਨੇ ਕੁਰਾਨ ਹੈ ਇਹਦਾ ਮਤਲਬ ਤੂੰ ਨਹੀਂ ਮੰਨਦਾ ਕਿ ਕੁਰਾਨ ਜਿਹੜਾ ਖੁਦਾ ਦਾ ਹੈ ਤੁਹ ਕੋ ਲੱਗਿਆ ਆਪਣੇ ਸਵਾਰਥ ਦਾ ਕਰਕੇ جے کہ بادشاہ قرآن تے یقین نہیں کردا ساری پرجا جس نے تو آتا دا میری پرجا ہے تے اسلامت ہے اور کس طرح ادھے تے یقین کرے تو آج اپنا پروسہ ہی نہیں ہندوستان دی ساری پرجا دا پروسہ قرآن تو اٹھاؤن دا دوشی ہے حضور نے کیا نادانم دا کے ای مرد پیما شکن کہ دولت پرست او ایما شکن ਕਿ ਈਮਾਨ ਦੀ ਤੋੜ ਦੇਣ ਵਾਲਾ ਹੈ ਧਰਮ ਤੋਂ ਵੀ ਗਿਰ ਜਾਣ ਵਾਲਾ ਹੈ ਉਹ ਸਤਗੁਰੂ ਜੀ ਨੇ ਆਖਿਆ ਪਰ ਅਖਾ ਉਸ ਅਕਾਲ ਪੁਰਖ ਤੇ ਭਰੋਸਾ ਰੱਖਿਆ ਤੂੰ ਭਾਵੇਂ 10 ਲੱਖ ਦੀਆ ਬੁੱਝਾ ਚਮਕਾਉ ਤੇ ਚੜਾ ਕੇ ਲੈ ਆਇਆ ਨਾ ਸਾਡੇ ਬਗਰ ਸਾਡੇ ਨਾਲ ਇਸ ਗੱਲ ਦਾ ਵਾਦਾ ਕਰਕੇ ਵੀ ਕੁਝ ਨਹੀਂ ਕਿਹਾ ਜਾਏਗਾ ਪਰ ਜਾਗ ਰੱਖੀ ਇੱਕ ਭਰੋਸਾ ਸੀ ਖੁਦਾ ਤੇ ਉਹਨੇ ਨਾ ਸਾਡਾ ਵਾਰ ਵਿੰਗਾ ਹੋਰ ਦਿੱਤਾ ਨਾ ਸਾਡੇ ਤਣ ਤੇ ਝੀਲ ਡਾਉਂ ਦਿੱਤੇ ਯਾਦ ਰੱਖਿਓ ਹਜ਼ੂਰ ਦੇ ਚੜ੍ਹਦੀ ਕਲਾ ਦੇ ਬਚਨ ਨਾ ਤੇ ਚਿਤਹਿ ਮੂਹੇ ਨਾ ਰੰਜੀ ਤਹ ਤਨ ਤੇ ਚਿਤਹਿ ਦਾ ਅਰਥ ਹੁੰਦਾ ਹੈ ਕਿ